ਹਾਂਜੀ ਬਾਬਿਓ, ਕੀ ਹਾਲ ਚਾਲ, ਕਿੱਦਾਂ? ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਆਪਾਂ ਰਾਤੀ ਆਪਣੀ ਗੱਡੀ ਕੱਲ੍ਹ ਨਹੀਂ ਅੰਦਰ ਵੜੀ, ਪੰਜ ਛੇ ਗੱਡੀਆਂ ਪਿੱਛੇ ਰਹਿ ਗਈ। ਅਤੇ ਲੋਕਲ ਚੱਲਣ ਦੇ ਨਾ ਗੱਡੀਆਂ ਕੋਲ ਬੈਟਰੀਆਂ ਵੀ ਖਾਸੀਆਂ ਕੋ ਚਾਰਜ ਨਹੀਂ ਹੋਣ ਡੀਆਂ। ਅਤੇ ਥੋੜ੍ਹਾ ਜਿਹਾ ਇਹਦਾ ਨਾ ਕੀ ਉਹਨੂੰ ਕਹਿੰਦੇ ਆ, ਜਿਹੜਾ ਬੈਟਰੀ ਚਾਰਜ ਕਰਦਾ ਵਾ, ਉਹਦਾ ਵੀ ਕੰਮ ਹੋਣ ਵਾਲਾ ਥੋੜ੍ਹਾ ਜਿਹਾ ਅਲਟੀਨੇਟਰ ਦਾ। ਅਤੇ ਰਾਤੀ ਗੱਡੀ ਆਪਣੀ ਸਟਾਰਟ ਕੀਤੀ ਸੀਗੀ ਅਤੇ ਸਟਾਰਟ ਘੰਟਾ ਸਟਾਰਟ ਰੱਖ ਕੇ ਅਤੇ ਮੁੜ ਕੇ ਟੈਂਪਰੇਚਰ ਵਾਲੀ ਸੂਈ ਚੜ੍ਹਨ ਲੱਗ ਪਈ ਇਹਦੀ। ਸੂਈ ਜਦੋਂ ਚੜ੍ਹੀ, ਮੇਰਾ ਪੈ ਗਿਆ ਧਿਆਨ, ਮੈਂ ਯਾਰ ਸੂਈ ਸੂਈ ਕਿਉਂ ਚੜ੍ਹਨ ਡਿਆ ਵੀ, ਖੱਲ ਖੜ੍ਹੀ ਗੱਡੀ 'ਤੇ ਸੂਈ ਥੋੜ੍ਹੀ ਚੜ੍ਹਨੀ ਚਾਹੀਦੀ ਹੈ। ਉਹ ਮੁੜ ਕੇ ਜਦੋਂ ਥੱਲੇ ਜਾ ਕੇ ਵੇਖਿਆ, ਪਾਣੀ ਚੈੱਕ ਕੀਤਾ ਤਾਂ ਪਾਣੀ ਹੈ ਨਹੀਂ ਰੇਡੀਏਟਰ ਦੇ ਵਿੱਚ। ਪਾਣੀ ਉਹ ਪਾਣੀ ਚੱਲ ਗਿਆ ਹੈੱਡ ਦੇ ਵਿੱਚ। ਉਹ ਪਤਾ ਕਿੱਦਾਂ ਲੱਗਾ? ਜਿਹੜੇ ਥੱਲੇ ਬਲੋ ਵਾਲੇ ਪੈਪ ਜਿਹੜੇ ਵਾਪਸੀ ਮਾਰਦੇ ਆ ਪੈਪ ਇੰਜਨ ਤੋਂ, ਉਹਨਾਂ ਰਾਹੀਂ ਪਾਣੀ ਭਾਫ ਰਾਹੀਂ ਬਾਹਰ ਆ ਗਿਆ ਪਾਣੀ। ਮੁੜ ਕੇ ਫਿਰ ਗੱਡੀ ਬੰਦ ਕੀਤੀ, ਗੱਡੀ ਬੰਦ ਕੀਤੀ ਅਤੇ ਫਿਰ ਨਾਲ ਵੀਰ ਹੀ ਵੀਰ ਵਿਜੇ। ਚਲੋ ਇਹ ਤਾਂ ਕਨਫਰਮ ਹੋ ਗਿਆ ਸੀਗਾ ਵੀ ਪਾਣੀ ਚੱਲ ਗਿਆ, ਹੈੱਡ 'ਚ ਚੱਲ ਗਿਆ ਵਾ। ਹੁਣ ਮੁੜ ਕੇ ਫਿਰ ਲਾਇਆ ਸਵੇਰੇ ਉਸਤਾਦ ਜੀ ਹੋਣਾਂ ਨੂੰ ਫੋਨ, ਸੇਠ ਸਾਹਿਬ ਹੋਣਾਂ ਨੂੰ। ਉਹਨਾਂ ਕੀਤਾ ਮਿਸਤਰੀ ਨੂੰ ਫੋਨ, ਮਿਸਤਰੀ ਲੱਗਾ ਹੁਣ, ਉਹ ਵੀ ਲੱਗੇ ਹੁਣ ਆਪ ਵੀ। ਅਤੇ ਆਪਾਂ ਲੱਗੇ ਹੁਣ ਬੋਨਟ ਬੋਨਟ ਚੁੱਕਣ, ਮਿਸਤਰੀ ਹੋਣ ਵਾਲੇ ਆ, ਉਹਨਾਂ ਦੇ ਆਉਣ ਤੋਂ ਪਹਿਲਾਂ ਚੁੱਕ ਦਾਂਗੇ। ਅਤੇ ਗੱਡੀ ਅੱਜ ਵੇਖੋ ਖਾਲੀ, ਅੱਜ ਮੁਸ਼ਕਿਲ ਆ ਕੰਮ ਹੋ ਕੇ। ਕੰਮ ਵੇਖੋ ਬਾਬਾ ਸੁੱਖ ਰੱਖੇ ਵਾਹਿਗੁਰੂ, ਹਿਸਾਬ ਨਾਲ ਹੀ ਨਿਕਲੇ ਕੰਮ। ਬਾਕੀ ਚਲੋ ਜਿੱਦਾਂ ਲਿਖਿਆ ਉੱਦਾਂ ਹੀ ਹੋਣਾ। ਬਾਕੀ ਦੇਖਦੇ ਹਾਂ ਕੀ ਬਣਦਾ।
ਪਾਣੀ ਕਿੰਨਾ ਕੁ ਘੱਟ ਜਾਂਦਾ?
ਪਾਣੀ ਇੱਕ ਸਾਰਾ ਹੀ ਰਾਤੀ ਹੈ ਹੀ ਨਹੀਂ ਗਾ ਪਾਣੀ।
ਚੈਂਬਰ 'ਚ ਪਾਣੀ, ਚੈਂਬਰ 'ਚ ਨਾ, ਚੈਂਬਰ 'ਚ ਨਾ ਪਾਣੀ।
ਹਾਂਜੀ। ਆਹੋ।
ਇਹ ਐਲ ਦੇ ਥੱਲੇ ਆ ਜਾਂਦਾ ਹੁੰਦਾ ਪਾਣੀ।
ਹਾਂਜੀ ਹਾਂਜੀ। ਇਹ ਸਟਾਰਟ ਕਰਦੇ ਫਿਰ ਭੁੱਜ ਜਾਣਾ ਸਾਰਾ।
ਹੂੰ।
ਸਰਦਾਰ ਸਾਹਿਬ ਹੁਣੇ ਵੀ ਆ ਗਏ ਆਪਣੇ। ਤੇ ਗੱਡੀ 'ਚ ਹੁਣ ਪਾਣੀ ਨਹੀਂ ਹੈਗਾ, ਆਇਲ ਪਾ ਕੇ ਤੇ ਗੱਡੀ ਕਰਾਉਣੀ ਆ ਖਾਲੀ। ਤੇ ਇਹਦਾ ਹੋ ਗਿਆ ਵਾ ਆਪਣਾ ਲੀਕ, ਯਾਰ ਕੀ ਇਹਦਾ ਬਲਾਕ ਬਲਾਕ ਲੀਕ ਹੋ ਗਿਆ, ਪਾਣੀ ਦੇ ਅੰਦਰ ਜਾਈ ਜਾਂਦਾ। ਉਹ ਹੁਣ ਕੰਮ ਕਰਾਉਣਾ ਪਊ ਕੰਪਲੀਟ, ਖਾਲੀ ਕਰਕੇ ਕਰਾਉਂਦੇ ਆ। ਸਰਦਾਰ ਸਾਹਿਬ ਨੂੰ ਲੈ ਆਏ ਪ੍ਰਸ਼ਾਦਾ ਪਾਣੀ।
ਮਾੜੀਆਂ ਹਰਕਤਾਂ ਤੋਂ ਬਾਜ ਨਹੀਂ ਨਾ ਆਇਆ, ਹੁਣ ਵੇਖੀ ਪੈਂਦੇ।
ਉਹ ਲੈ ਉਹ ਤੁਹਾਡਾ ਬੁਰਾ ਜੇ। ਆ ਵੀ ਚੁੱਪ ਕਿੱਦਾਂ, ਚੁੱਪ ਕਿੱਦਾਂ,
ਚੜ੍ਹਦੀ ਕਲਾ, ਚੜ੍ਹਦੀ ਕਲਾ।
ਨਜ਼ਾਰੇ ਆ।
ਕੈਮ
ਦੋ ਨੰਬਰ।
ਫੁੱਲ ਫੁੱਲ।
ਇੱਧਰੋਂ ਨਿਕਲ ਜਾ। ਚੁੱਪ
ਉਹ ਅੱਜ ਤੇ ਖਿੱਚ ਲੈ, ਵਧੀਆ ਕੱਪੜੇ ਪਾਏ ਵੇ।
ਆਏ ਹਾਏ ਓਏ,
ਆਏ ਹਾਏ ਵੇ।
ਅਗਲਾ ਕਹਿੰਦੇ ਇੱਥੇ ਖਿੱਚ ਲੈ ਤੇ ਵਧੀਆ ਕੱਪੜੇ ਪਾਏ। ਨਹੀਂ ਪਤਾ ਹੀ ਆ ਰੋਡ ਦਾ। ਨਹੀਂ ਜਾਣਾ ਪਿੰਡ, ਪਿੰਡ ਜਾਣਾ ਵਾ, ਚੱਲ ਜਾਓ। ਹੈ ਖਾਲੀ ਨਹੀਂ ਹੋਣੀ ਅੱਜ।
ਅਰਕਾਂ ਇਕੱਠੇ ਜਾਣਾ ਬਾਹਰ, ਇਕੱਠੇ ਜਾਣਾ ਬਾਹਰ।
ਹੈਂ ਚੱਲੀਏ ਯਾਰ ਕੀ ਹਨਾ। ਮੈਨੂੰ ਤਾਂ ਕੱਲ ਇੱਕ ਬੰਦਾ ਮਿਲਿਆ, ਕਹਿੰਦਾ ਚੱਲੀਏ ਲੇਹ ਲਦਾਖ ਨੂੰ।
ਆ ਹੈਗੇ ਟੈਂਕ ਭਰ ਕੇ ਚੱਲੀਏ।
ਚਲੋ ਲੇਹ ਲਦਾਖ ਚੱਲੀਏ ਫਿਰ,
ਕੰਮ ਕਰਾ ਲਾ ਤੂੰ ਮੇਰੀ
ਤਿੰਨੇ ਗੱਡੀਆਂ ਭਰ ਲਾਂਗੇ।
ਕਰੋ।
ਹੈਂ
ਉਧਰ ਚੀਨ ਵਾਲੇ ਵੀ ਬੈਠੇ ਆ।
ਚੀਅਰਸ।
ਲੜਾਈ ਲੜੂਈ ਨਹੀਂ ਲੱਗਣੀ ਉਦਾਂ ਹੀ ਆ।
ਮੈਂ ਕਿਹਦਾ ਚੈਸ ਕਰਾਂ? ਇਕੱਠੀਆਂ ਕਰੋ ਨਾ, ਇਕੱਠੀਆਂ ਗਲਾਸੀਆਂ।
ਆ ਸਾਰੀਆਂ ਕਰੋ ਇੱਥੇ।
ਇਹ ਟ੍ਰੇਨਿੰਗ ਦੇਣ ਦੇ, ਟ੍ਰੇਨਿੰਗ।
ਨਹੀਂ,
ਉਹ ਨਾਲ ਲਾ, ਤੂੰ ਕਿੱਧਰ ਲਈ ਜਾਂਦਾ ਵਾ?
ਯੈਸ।
ਲੈ ਕਿੱਧਰ ਲੈ ਗਿਆ ਗਲਾਸੀ?
ਕਿੱਥੇ ਆ?
ਦੱਸ
ਨਾਲ ਹੀ ਆ।
ਯਾਰ, ਉਹ ਤੁਹਾਡਾ ਭਲਾ ਜੇ। ਇਧਰ ਦੇ ਚੰਡੀਗੜ੍ਹ ਨਹੀਂ
ਕੱਲ ਨੂੰ ਭਜਾਉਣਾ ਹੀ ਵੇਖੀ।
ਜਾਨ ਆਈ ਮੇਰੀ ਜਾਨ, ਜਾਨ ਆਈ ਮੇਰੀ ਜਾਨ। ਕਿੱਥੇ ਜਾਣਦੇ ਵੀਰ? ਵੀਰ ਕਿੱਥੇ ਜਾਣਦੇ?
ਬਸ ਵੀਰਾਂ ਭਰਾਵਾਂ ਤੋਂ ਗੱਡੀਆਂ ਖਾਲੀ ਕਰਨ ਡਏ ਆ।
ਜਾ ਕੇ ਤੇ ਸੌਂ ਗਏ ਰਮਾਨ ਨਾਲ, ਹੈ ਜਾ ਕੇ ਤੇ ਸੌਂ ਗਏ ਰਮਾਨ ਨਾਲ। ਭਰਾਵਾ ਬੜੀ ਔਖੀ ਲਾਈ ਗੱਡੀ।
ਮੈਂ ਕਿਹਾ ਸੇਵਾ ਕਰਦੀ ਆ ਥੋੜੀ ਜਿਹੀ ਭਰਾਵਾਂ ਦੀ।
ਆਏ ਹਾਏ ਓ ਵੀਰ ਸੇਵਾ ਕਰਨਾ ਹੈ ਮੇਰਾ ਵੱਡਾ ਵੀਰ।
ਆਹ ਲਓ,
ਕੀ ਕੀ ਅੜਨੇ ਲੈ ਕੇ ਆਏ ਰੇ? ਵਾਹ ਜੀ ਵਾਹ। ਪਾਏ ਕੀ ਲਿਆਂਦਾ ਵਾ?
ਵੇਖੋ, ਇਹ ਹੌਟ ਡੌਗ ਦੀ ਭੈਣ।
ਆਲੂ ਪੈਟੀ। ਤੁਹਾਡਾ ਭਲਾ ਜੇ, ਮੈਂ ਤੇ ਨਾ ਪੈਟੀ ਦੀ ਭੈਣ ਵਾ, ਵਿੰਗੀ ਡੇਡੀ ਜੀ।
ਚਲੋ ਛਕੋ। ਹਾਂਜੀ।
ਲੋ ਵੀ ਗੱਡੀ ਆਪਣੀ ਹੋ ਚੱਲੀ ਖਾਲੀ। ਇਸ਼ਨਾਨ ਪਾਣੀ ਵੀ ਆਪਾਂ ਕਰ ਲਏ ਸੀਗੇ। ਤੇ ਹੁਣ ਵੀਰ ਜੀ ਕਹਿਣ ਡੇ ਆ, ਸਰਬਜੀਤ ਵੀਰ ਕਹਿੰਦੇ ਵੀ ਬਟਾਲੇ ਵੰਨੇ, ਬਟਾਲੇ ਕੰਮ ਕਰਾਉਂਦੇ, ਉੱਦਾਂ ਹੀ ਕੰਮ ਕਰਾਈਦਾ ਕਿ ਪਠਾਨਕੋਟ। ਪਠਾਨਕੋਟ ਹੈਗਾ ਆ ਟੋਲ ਟੈਕਸ ਦੇ ਲਾਗੇ ਮਿਸਤਰੀ।
ਕਿੰਨੇ ਆ? ਇੱਕ।
ਗੱਡੀ ਦੇਤੀ ਜੱਸੂ ਨੇ, ਅਸੀਂ ਬੰਦਗੀ ਤੇ ਲੈ ਕੇ ਚੱਲੇ ਆ।
ਉਹ ਗੱਡੀ ਦਿੱਤੀ ਜੱਸੂ ਨੇ।
ਬੰਦਗੀ ਤੇ ਲੈ ਕੇ ਜਾਂਦੇ ਆ। ਚਾਬੀ ਨਾ ਕੱਢਿਓ ਭਰਾਵਾ, ਸਾਡੇ ਨਾਲ ਬੜੀ ਕਲੋਲ ਹੋਈ। ਉੱਥੇ ਚਾਹ ਪੀਣ ਨੂੰ ਖਲੋਤੇ ਰੇ ਦੁਕਾਨ ਜੀ ਦੇ ਖੋਖੇ ਦੇ ਉਹਨਾਂ ਕੋ ਨਾ ਯਾਰ ਤੂੰ ਕਹਿਣ ਤੇ ਡਿਆ ਹੈਗੀ ਤਰਪਾਲ ਕਿੱਥੇ ਆ?
ਉਹ ਇੱਕੋ ਲੈ ਗਏ ਆ। ਉਹ ਤੇ ਫਿਰ ਆ ਹੀ ਜਾਣੀ ਆ।
ਆ ਤੇ ਉਹ ਵੀ ਪਾਓ ਨਾਲ ਕੇ।
ਯਾਰ ਐਸਾ ਕਿਉਂ ਕਰਦਾ?
ਤੇ ਉਹਨਾਂ ਭਰਾਵਾ ਨੂੰ ਅਸੀਂ ਆਖਿਆ ਤਿੰਨ ਚੱਕੀ ਰੇੜੀ ਜੀ ਖਲੋਤੀ, ਅਸੀਂ ਕਿਹਾ ਹੁੰਦੇ ਤੇ ਅਸੀਂ ਛੱਡ ਗਏ ਤਰਪਾਲਾਂ, ਛੱਡ ਗਿਆ ਨਾ ਵੀਹ ਮਿੰਟਾਂ 'ਚ।
ਮੈਂ ਪੰਜਾਹ ਰੁਪਏ ਦੋ
ਕਹਿੰਦਾ ਪੰਜਾਹ ਰੁਪਏ ਦੇ ਚੈਲ ਪਾਣੀ ਪਾਉਣਾ ਪੈਂਦਾ। ਉਹ ਮੈਂ ਦੂਰ ਫੜੇ। ਉਹ ਮੁੜ ਕੇ ਮਿਸਤਰੀ ਵੀਰ ਨੂੰ ਆਖਿਆ, ਉਹਨੇ ਆਪਣੀ ਗੱਡੀ ਦੇਤੀ। ਗੱਡੀ ਦੇਤੀ। ਓਏ ਹੋਏ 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 ਹੋਏ, ਵਾਹ ਜੀ ਵਾਹ, ਵਾਹ ਜੀ ਵਾਹ। ਖੋਲੀ ਮੈਂ ਨਹੀਂ, ਉੱਤੇ ਵੀ ਥੱਲੇ ਖੁੱਲ ਗਈ ਆ। ਭਲਵਾਨ ਜੀ ਚੰਗਾ ਫਿਰ, ਓਕੇ ਬਾਏ, ਮਿਲਦੇ ਆ ਪਰਸੋਂ। ਚੰਗਾ ਫੇ ਸਾਰੀ ਚੱਲੇ ਅੰਕਲ ਜੀ।
ਬੋਲੋ ਬੈਲਟ ਖੋਲੋ।
ਲੈ ਅੰਕਲ ਜੀ ਤੋਰੀ ਪਏ ਮੈਂ ਸਾਡੇ ਭਲੇ ਆ ਜੇ। ਚਲਾਵਾਂ ਮੈਂ? Drive me.
Driver change.
ਓ ਮਾਈ ਗॉड, ਮੇਰੇ ਕੋਲ ਵੀ ਇਹਦੇ ਨਾਲ ਦੀ ਆ, ਮੇਰੇ ਕੋਲ ਵੀ ਇਹਦੇ ਨਾਲ ਦੀ ਆ ਅੰਕਲ ਜੀ।
ਵਧੀਆ।
ਗੱਡੀ ਵਧੀਆ ਓਏ, ਪਰ ਤੇਲ ਬਲੈਰੋ ਜਿੰਨਾ ਖਾਂਦੀ ਸਾਲੀ।
ਹਾਂ।
ਹਾਂ, ਐਵਰੇਜ ਨਹੀਂ ਹੈਗੀ। ਹਾਂਜੀ, ਕਿਵੇਂ ਹੋ ਬਾਬਿਓ, ਕਿੱਦਾਂ ਚੜ੍ਹਦੀ ਕਲਾ? ਗੱਡੀ ਆਪਾਂ ਲਾ ਲਈ ਇੱਥੇ ਮਿਸਤਰੀ ਵੀਰ ਕੋਲ। ਇਹ ਮਿਸਤਰੀ ਭਰਾ ਆਪਾਂ ਨੂੰ ਮਿਲ ਗਿਆ ਸੀਗਾ ਇੱਥੇ ਆਪਣੇ ਬਾਈਪਾਸ ਦੇ ਉੱਤੇ। ਇੱਥੇ ਆਪਾਂ ਗੱਡੀ ਖਾਲੀ ਕੀਤੀ ਆ, ਉਹਦੇ ਨਾਲ ਹੀ ਆ ਪੁਲ ਥੋੜ੍ਹਾ ਜਿਹਾ ਪਾਰ ਕਰਕੇ ਗੁਰਦਾਸਪੁਰ ਵਾਲੀ ਸਾਈਡ ਨੂੰ। ਤੇ ਸਵੇਰੇ ਇਹ ਹੋਊਗਾ ਚੈੱਕ ਹੁਣ ਕੀ ਹਿਸਾਬ ਕਿਤਾਬ ਆ, ਕੀ ਨੁਕਸ ਨਿਕਲਦਾ, ਕਿੰਨਾ ਕੁ ਖਰਚਾ ਹੋਊਗਾ। ਬਾਕੀ ਬਾਬਾ ਜੀ ਕਰਨ ਮਿਹਰ, ਤੇ ਜਿਹੜਾ ਕੰਮ ਉਹ ਕਰਾਉਣਾ ਤੇ ਪੈਣਾ ਹੀ ਆ। ਤੇ ਗਰਮੀ ਬਹੁਤ ਜ਼ਿਆਦੀ ਆ, ਅੱਜ ਆਪਾਂ ਪੱਖਾ ਲਾ ਸਕਦੇ ਹਾਂ ਕਿਉਂਕਿ ਸਵੇਰੇ ਆਪਾਂ ਨੂੰ ਕੰਮ ਕਰਾਉਣਾ ਪੈਣਾ ਆਪਣਾ ਅਲਟਰਨੇਟਰ ਦਾ ਵੀ, ਅਤੇ ਬੈਟਰੀਆਂ ਵੀ ਚਾਰਜਿੰਗ 'ਤੇ ਲਵਾਵਾਂਗੇ। ਅਤੇ ਫਿਰ ਜਿਹੜਾ ਇੱਥੇ ਆਪਣਾ ਇੰਜਨ ਦਾ ਕੰਮ ਹੋਣਾ ਤੇ ਚਲੋ ਹੋਣਾ ਹੀ ਆ। ਅਤੇ ਪ੍ਰਸ਼ਾਦਾ ਪਾਣੀ ਸਵੇਰ ਦਾ ਆਇਆ ਸੀਗਾ, ਸਾਹਿਬ ਬਹਾਦਰ ਆਪਣੇ ਲੈ ਕੇ ਆਏ ਸੀਗੇ, ਪ੍ਰਸ਼ਾਦੇ ਖੁੱਲ੍ਹੇ ਲੈ ਕੇ ਆਏ ਸੀਗੇ, ਅਤੇ ਸਬਜ਼ੀ ਵੀ ਹੈਗੀ ਆ। ਪ੍ਰਸ਼ਾਦਾ ਛਕ ਕੇ ਅਤੇ ਫਿਰ ਆਪਾਂ ਕਰਦੇ ਹਾਂ ਆਰਾਮ। ਮਿਲਦੇ ਹਾਂ ਸਵੇਰੇ ਮਿਸਤਰੀ ਭਰਾਵਾਂ ਦੇ ਨਾਲ ਵੀ ਕਿੱਦਾਂ ਦਾ ਕੀ ਮਾਹੌਲ ਆ, ਕੀ ਹਿਸਾਬ ਕਿਤਾਬ, ਖੋਲ੍ਹ ਕੇ ਚੈੱਕ ਕਰਨਗੇ ਉਹ। ਅਤੇ ਬਾਕੀ ਚਲੋ ਜੋ ਹੋਣਾ ਉਹ ਤਾਂ ਹੋਣਾ ਹੀ ਆ, ਹੋ ਕੇ ਰਹਿਣਾ। ਬਾਕੀ ਦੱਸਿਓ ਕਮੈਂਟ ਕਰਕੇ ਕਿੱਦਾਂ ਦੇ ਬਣਦੇ ਆ ਵਲੋਗ, ਕਿਤੇ ਕੋਈ ਕਮੀ ਪੇਸ਼ੀ ਜ਼ਰੂਰ ਦੱਸਣਾ ਮਹਾਰਾਜ। ਬਾਕੀ ਠੀਕ ਆ ਜੀ। ਹਾਂਜੀ ਬਾਬਾ ਜੀ।
ਸਹੀ।